ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਨੱਥੂ ਵਾਲਾ ਜਦੀਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਅਜੱਤਵਾਲ ਵੀ ਨੇੜੇ ਆ ਜੀ ਤੇ ਕੋਕਰੀ ਵੀ ਨੇੜੇ ਆ ਜੀ, ਮਹਿਣਾ ਵੀ ਨੇੜੇ ਆ ਜੀ।
ਮੈਂ ਨਾ
ਨੇੜੇ ਦੇ ਪਿੰਡ ਆ ਤੇ ਇੱਕ ਸਾਈਡ ਪਿੰਡ ਡਾਲਾ ਰਹਿ ਜਾਂਦਾ ਜੀ। ਤਿੰਨ ਨਗ ਆ ਜੀ, ਜਿਹਦੇ ਚ ਦੋ ਤਾਂ ਚੰਗੀਆਂ ਮੁਰਾ ਦੀਆਂ ਕੱਟੀਆਂ ਤੇ ਇੱਕ ਤੋਕੜ ਗੱਬਣ ਚੈੱਕ ਪਾਸ ਵੈੜ ਆ। ਮੇਰੀ ਸਪੈਸ਼ਲ ਬੇਨਤੀ ਰਹੂਗੀ ਕਿ ਗੱਬਣ ਪਾਸ ਵੈੜ ਤੁਸੀਂ ਆਪਦੀ ਡਾਕਟਰ ਸਾਹਿਬਾਨ ਤੋਂ ਪਾਸ ਕਰਾ ਕੇ ਲੈ ਕੇ ਜਾਇਓ ਜੀ। ਡਿਟੇਲ ਬਾਈ ਤੋਂ ਲੈ ਦਿੰਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ। ਨਾਮ ਭਾਈ ਮਨਪ੍ਰੀਤ ਸਿੰਘ ਆ, ਪਿੰਡ ਨੱਥੂ ਵਾਲਾ ਜਦੀਦ, ਜ਼ਿਲ੍ਹਾ ਮੋਗਾ ਸੀ।
ਮੋਬਾਈਲ ਨੰਬਰ ਜੀ।
9914035143।
ਠੀਕ ਹੈ ਵੀਰੇ, ਤਿੰਨ ਨਗ ਆ ਜੀ।
ਤਿੰਨ ਨਗ ਆ ਜੀ।
ਹਾਂ, ਬੈੜ ਤੋਂ ਆਪਾਂ ਸ਼ੁਰੂ ਕਰਦਾ। ਸੂਆ ਕਿੰਨਵਾਂ ਸੂਈ ਵੀ ਹੈ ਜੀ ਇਹ?
ਇਹ ਵੀਰੇ ਆਪਾਂ ਪਿਛਲੇ ਸੂਏ ਸੂਈ ਹੋਈ ਲਿਆਂਦੀ ਸੀ ਤਾਜੀ, ਉਦੋਂ ਤਾਂ ਦੂਜੇ ਵਾਲੇ ਸੀ, ਦੰਦਾਂ ਹੀ ਸੀ, ਛਿੱਗੀ ਸੀ ਉਦੋਂ ਵਹਿੜੇ।
ਠੀਕ ਆ, ਠੀਕ ਆ। ਹੁਣ ਜਾਣੀ ਤੀਜੇ ਵਾਸਤੇ ਗੱਭਣ ਆ।
ਹਾਂ,
ਕਿੰਨੇ ਸਮੇਂ ਦੀ ਜੀ?
ਇਹ ਬਾਹਰ ਪਰਸੋਂ ਨੂੰ ਪੂਰੇ 6 ਮਹੀਨੇ ਹੋ ਜਾਣੇ, ਸੱਤਵਾਂ ਲੱਗ ਜਾਣਾ।
ਪਰਸੋਂ ਹੋ ਜਾਣੇ ਆ, ਜਾਣੀ ਛੇਆਂ ਦੀ ਮੰਨ ਕੇ ਆ ਜੀ।
ਹਾਂ ਹਾਂ, ਦੁੱਧ ਹੈ 10 ਤੋਂ ਬਾਹਰ, 10 ਕਿਲੋ ਮੰਨ ਲਵੇ।
ਦੁੱਧ ਕਿੰਨਾ ਤਿਆਰ ਆ ਜੀ? ਚਵਾਈ ਕਰਾ ਦਾਂਗੇ ਜੀ।
ਹਾਂਜੀ ਹਾਂਜੀ, ਓਕੇ ਹੈ ਜੀ।
ਥਣਾਂ ਦੀ ਗਾਰੰਟੀ ਆ ਜੀ। ਤੋਰ ਕੇ ਦਿਖਾ ਦਿਓ ਵੀਰੇ।
ਇੱਕ ਆ ਥੋੜੇ ਨਾ ਇਹਦੇ ਆਹ ਕੋਈ ਆ ਮੌਕੇ ਜੇ ਆ ਦਸ ਦਸ, ਹਾਂ ਦਸ ਨਹੀਂ ਮੰਨਦੀ ਗੀ, ਉਹ ਕੋਈ ਚੱਕਰ ਨਹੀਂਗਾ।
ਥਣਾਂ ਤੇ ਠੀਕ ਆ, ਆ ਦਿਖਾ ਦਿੰਨੇ ਆ। ਉਹ ਹੈਗੇ ਆ, ਬਾਹਲੇ ਨਹੀਂ ਹੈ, ਥੋੜਾ ਹੀ ਆ ਨਾ ਬਈ।
ਹਾਂ ਇੱਕ ਹਾਂ ਦੋ ਕੁ ਤੇ।
ਚਲੋ ਆਪਣਾ ਦੱਸਣ ਦਾ ਫਰਜ਼ ਆ, ਤੋਰ ਕੇ ਦਿਖਾ ਦਿਓ।
ਹਾਂਜੀ ਹਾਂਜੀ,
ਕੋਈ ਵੀਰ ਇੱਥੋਂ ਆ ਕੇ ਨਾ ਜੀ ਮੁੜੇ ਤਾਂ ਦੱਸ ਦਿੰਦਾ ਬਾਈ ਜੀ, ਆਪਾਂ ਵੀ ਦੱਸ ਦੇਈਦੇ ਆ ਜੀ। ਥਣਾਂ ਤੇ ਮੌਕੇ ਜ਼ਰੂਰ ਆ, 6 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਤੇ 10 ਤੋਂ ਹੋਊਗਾ ਦੁੱਧ ਬਾਹਰ ਹੀ, ਤੁਸੀਂ 10 ਕਿਲੋ ਮੰਨ ਕੇ ਆ ਜਾਓ। ਸੰਭੀ ਪਲੀ ਪੂਰੀ ਚੰਗੀ ਆ, ਫੁੱਲ ਵਜਨ ਵਜੂਦ ਵਾਲੀ ਆ। ਸੱਜਰ ਦਾ ਬਾਈ ਕੀ ਰਿਕਾਰਡ ਆ ਇਹਦਾ ਜੀ?
ਸੱਜਰ ਦਾ ਵੀਰੇ 20 22 ਲੀਟਰ ਦਿੱਤਾ ਨੇ।
ਹੱਕ ਆ ਵੀਰੇ, ਕੋਈ ਬਾਹਲਾ ਨੀਗਾ ਐਡੀ ਵੈੜ ਨੂੰ, ਕਿਉਂਕਿ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਜਿਹਦੇ ਥੱਲੇ ਅੱਜ 10 ਕਿਲੋ ਆ ਤੇ ਸੱਜਰ ਦਾ ਰਿਕਾਰਡ ਵੀ ਚੰਗਾ ਹੋਊਗਾ।
ਹਟ ਜਾ।
ਵੇਲ, ਵਜਨ, ਹਾਈਟ ਤੇ ਪੂਰੀ ਚੰਗੀ ਆ। ਦੁੱਧ ਵੀ ਕਰਮ ਵਾਲੀ ਮੱਝਾਂ ਵਰਗਾ ਦਿੰਦੀ ਹੋਊ, ਫੈਟ ਆਉਂਦੀ ਹੋਊ ਚੰਗੀ। ਹਵਾਨਾ ਐਂਡ ਵੇਂਜ ਨਾਲ ਭਰਿਆ ਪਿਆ, ਹਜੇ ਵੀ ਕਰਮ ਵਾਲੀ ਸੱਜਰਾ ਜਿੰਨਾ ਦੁੱਧ ਪਾਈ ਜਾਂਦੀ ਆ ਤੇ ਹਵਾਨਾ ਜਮਾ ਸੱਜਰਾਂ ਵਰਗਾ ਜੀ। ਸੋਹਣਾ ਲੈ ਚੱਲੀ ਵੀਰੇ ਬੰਨ ਦੀ, ਸੋਹਣਾ ਥਣਾਂ ਦਾ ਸਾਈਜ਼ ਆ। ਮੈਂ ਤੁਹਾਨੂੰ ਹਵਾਨੇ ਦੀ ਨਾ ਬਿਊਟੀ ਦਿਖਾਊਂਗਾ। ਚੰਗੇ ਦੁੱਧ ਵਾਲੀਆਂ ਜਿਹੜੀਆਂ ਵਹਿੜਾਂ ਹੁੰਦੀਆਂ, ਜਿਹੜੇ ਵੀ ਰੱਖਦੇ ਆ ਉਹਨਾਂ ਨੂੰ ਪਤਾ ਹੀ ਆ ਬਈ, ਜਿਹੜੀਆਂ ਆਹ ਬਰੀਕੀਆਂ ਹੁੰਦੀਆਂ, ਹੁਣ ਨਾੜਾਂ ਚੈੱਕ ਕਰ ਲਓ ਜੀ, ਇਹ ਚੰਗੇ ਦੁੱਧ ਵਾਲੀ ਵਹਿੜ ਦੇ ਹੀ ਹੁੰਦੀਆਂ ਨੇ।
ਸੀਲ ਸੀਲ ਠੰਡੀ ਪੂਰੀ ਹੈ, ਨਿਆਣਾ ਪਾ ਲਓ ਨਾ ਪਾ ਲਓ ਕੋਈ ਚੱਕਰ ਨਹੀਂ।
ਸੋਹਣਾ ਜਾਇਜ਼ ਜੀ ਡਿਮਾਂਡ ਜਿਹੜੇ ਲੈਣ ਆਈ ਆ ਜੀ,
ਜੇ ਡਿਮਾਂਡ ਦੇ 55,000 ਥੋੜਾ ਘਣਾ
ਹੋ ਜੂ ਮਾੜਾ ਮੋਟਾ ਜੀ, ਜਾਇਜ਼ ਆ, ਬਿਲਕੁਲ ਜਾਇਜ਼ ਡਿਮਾਂਡ ਕੀਤੀ ਬਾਈ ਨੇ। ਵੱਡੀ ਵਹਿੜ ਆ, ਹਾਂ, ਵੱਡੀ ਵਹਿੜ ਆ, ਕੋਈ ਛੋਟੀ ਮੰਨ ਕੇ HF ਜਿੱਡੀ ਆ, ਹੈ ਕਰੋਸ ਅੰਗ ਆ, ਜਰਸੀ 'ਚ ਟੱਚ ਪੈਂਦਾ ਪਰ ਹੈ HF ਜਿੱਡੀ ਆ।
ਆ ਕੱਦ ਦਿਖਾ ਦਿਓ ਪੂਰੀ ਵੱਡੀ ਹੈ ਵੈੜ, ਛੋਟੀ ਨਹੀਂ।
55,000 ਰੁਪਏ ਚੋਂ ਮਾਣ ਤਾਨ ਹੋ ਜਾਊਗਾ।
ਫੈਟ ਵੀ 5 ਤੋਂ ਬਾਹਰ ਆਉਂਦੀ ਹੈ ਇਹਦੀ।
ਫੈਟ ਤੋਂ ਫੈਟ ਆਉਂਦੀ ਹੋਊਗੀ ਬਈ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ ਹਾਂ।
ਜਾਣੀ ਜੇ ਆਪਾਂ HF ਲਵਾਂਗੇ ਉਹਦੀ 3 3.5 ਆਉਣੀ ਆ, ਇਹਦੀ 5 ਫੈਟ ਮੱਝਾਂ ਵਰਗਾ ਸੰਘਣਾ ਦੁੱਧ ਹੋਊਗਾ।
ਹਾਂਜੀ ਹਾਂਜੀ। ਹਾਂਜੀ।
ਦੋ ਕੱਟੀਆਂ ਵੀਰੇ, ਦੋਨੇ ਦੰਦੋਂ ਖੀਰੀਆਂ ਨੇ ਜੀ।
ਖੀਰੀਆਂ ਖੀਰੀਆਂ ਬਈ ਯਾਰ, 1 ਸਾਲ ਦੀ ਹੈ।
ਇੱਕ ਨੰਬਰ 1 ਸਾਲ ਦੀ, ਫੋੜ ਛਾਂਗ ਦੀ ਗਾਰੰਟੀ ਆ।
ਹਾਂਜੀ। ਉਹ ਹਾਂ, ਫੁੱਲ ਗਾਰੰਟੀ, ਚਾਰ ਹੀ ਥਣ।
ਠੀਕ ਆ, ਬਾਕੀ ਚੈੱਕ ਕਰ ਸਕਦੇ ਹੋ, ਸੋਹਣੀ ਫੇਸ ਕੁਆਲਿਟੀ ਆ ਜੀ। ਸਿੰਗ ਵੀ ਗੋਲ ਕਰਦੀ ਆਉਂਦੀ ਹੈ, ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਹੈ ਜੀ। ਮੈਂ ਤੁਹਾਨੂੰ ਚੈੱਕ ਕਰਵਾ ਦਿੰਦਾ। ਥਣ ਵੇਖੋ ਟੌਪ ਦਾ ਲੱਗਿਆ, ਬੱਚਾ ਜੀ ਹਜੇ 1 ਸਾਲ ਦਾ ਤੇ ਪਿਓਰ ਮੁਰਾ ਚ ਪੈਂਦਾ, ਗੋਲ ਪਿੱਠ ਪੂੜਾ, ਸਾਂਭਣ ਵਾਲੀ ਚੀਜ਼ ਆ। ਇਹਦਾ ਭਾਅ ਕਿੱਡਾ ਕਾ ਜੀ?
ਇਹਦਾ ਮੁੱਲ ਹੈਗਾ ਵੀਰੇ 20,000।
ਹੋ ਜੂ ਮਾੜਾ ਮੋਟਾ?
ਕਰ ਦਿਆਂਗੇ।
ਠੀਕ ਆ। ਜਿਹੜਾ 2 ਨੰਬਰ ਨਗ ਆ ਜੀ, ਇਹਦੀ ਉਮਰ ਕਿੰਨੀ ਕੁ ਆ ਜੀ?
ਇਹ 1.5 ਸਾਲ ਆ ਬਈ।
ਠੀਕ ਆ। ਇਹਦਾ ਸਿੰਗ ਮੈਂ ਤੁਹਾਨੂੰ ਪਹਿਲਾਂ ਦਿਖਾ ਦਿੰਨਾ ਬਈ, ਇੱਕ ਥੋੜਾ ਜਿਹਾ ਲਿਪਦਾ ਹਨਾ, ਇਹ ਕਿਤੇ ਛੋਟੀ ਹੁੰਦੇ ਨੇ ਹਿਲਾ ਹਲੂ ਲਿਆ ਹੋਊਗਾ।
ਇਹ ਹਾਂਜੀ। ਨਹੀਂ, ਇਹ ਬਣਤਰ ਹੀ ਐ ਇਹਦੀ ਮਾਂ ਦਾ ਵੀ ਸੀਗਾ ਮਾੜਾ।
ਅੱਛਾ, ਬੰਤਰੀਆਂ ਆ, ਠੀਕ ਆ।
ਹਾਂਜੀ ਹਾਂਜੀ।
ਇਹਦੇ ਵੀ ਨਹੀਂ ਕੋਈ ਫੋੜ ਛਾਂਗ ਜੀ?
ਨਾ, ਇਹਦੇ ਵੀ ਚਾਰ ਹੀ ਥਾਣਾ।
ਮਾਂ ਦਾ ਦੁੱਧ ਕਿੰਨਾ ਕੁ ਸੀ ਬਈ?
ਮਾਂ ਦਾ ਤਾਂ ਹੁਣ ਯਾਰ ਪੁੱਛਿਆ ਨੀ ਗਾ ਮੈਂ ਐਵੇਂ ਕਹਾਂ।
ਆਪਣੀ ਖਰੀਦੀ ਹੋਈ ਹੈ ਜੀ।
ਖਰੀਦੀ ਹੋਈ ਆਪਾਂ ਪਿੱਛੇ ਵੀ ਵੀਡੀਓ 'ਚ ਪਾਈ ਸੀਗੀ।
ਠੀਕ ਆ, ਆਪਾਂ ਐਵੇਂ ਗੱਪ ਮਾਰ ਦਈਏ। ਅੱਛਾ ਜੀ, ਹਾਂਜੀ, ਪਿਛਲੀ ਵੀਡੀਓ 'ਚ ਪਾਈ ਸੀਗੀ ਜੀ।
ਪਾਈ ਸੀ, ਹਾਂਜੀ।
ਹਾਂਜੀ।
ਉਹ ਇੱਕ ਦੋ ਬੰਦਿਆਂ ਨੇ ਨਾ ਜੀ ਆਪਣੇ ਰੋਕੀ ਇਹ ਕੱਟੀ ਬਈ ਅਸੀਂ ਲੈ ਜਾਂਗੇ ਵੀ ਤੂੰ ਰੋਕ ਲਾ।
ਅੱਛਾ ਜੀ। ਹਾਂ।
ਤੇ ਦੂਜੇ ਦਿਨ ਕਹਿੰਦੇ ਵੀ ਛੱਡ ਜਾ ਸਾਡੇ ਇੱਥੇ ਪੈਸੇ ਲੈ ਜੀ। ਤੇ ਐਤਕੀ ਮੇਰਾ ਵੀਰ ਕੋਈ ਵੀ ਇਹ ਕੰਮ ਨਾ ਕਰੇ, ਨਾ ਤਾਂ ਛੱਡਣ ਜਾਣਾ ਕਿਸੇ ਦੇ ਤੇ ਸਾਈ 2000 ਪਹਿਲਾਂ ਪਾ ਕੇ ਆਪਦੀ ਫੇਰ ਕੋਈ ਗੱਲ ਕਰੇ।
ਇਹ ਤਾਂ ਗੱਲ ਬਈ ਸਹੀ ਆ।
ਹਾਂਜੀ।
ਤੁਹਾਨੂੰ ਪਸ਼ੂ ਵੀਰੇ ਫਿੱਟ ਆ ਗਿਆ, ਚਾਹੇ ਕੱਟੀ ਆ ਗਈ ਚਾਹੇ ਵੈੜ ਆ ਗਈ, ਸਾਈ ਤੁਹਾਡੀ 2000 ਪਊਗੀ।
ਹਾਂਜੀ।
ਕਿਸੇ ਵੀ ਪਸ਼ੂ ਦੀ ਘਰੇ ਪਹੁੰਚ ਨਹੀਂ ਹੋਣੀ, ਤੁਹਾਨੂੰ ਆ ਕੇ ਲੈ ਕੇ ਜਾਣਾ ਪਊ।
ਹਾਂਜੀ। ਆ ਕੇ ਲੈ ਕੇ ਜਾਣਾ ਪੈਣਾ।
ਇਹ ਪਹਿਲਾ ਬੇਨਤੀ ਆ ਆਪਣੀ।
ਹਾਂਜੀ ਹਾਂਜੀ, ਬੇਨਤੀ ਹੈ।
ਮੰਨ ਲਓ ਵੀਡੀਓ ਨੂੰ ਧਿਆਨ ਨਾਲ ਦੇਖ ਲਓ, ਜੇ ਇੱਥੇ ਆਈ ਦੀ 19 21 ਨਿਕਲਦੀ ਹੈ, ਜਿਹੜੀ ਗੱਲ ਆਪਾਂ ਦੱਸੀ ਹੋਊ ਉਹ ਨਾ ਹੋਈ, ਫੇਰ ਆਪਾਂ ਸਾਈ ਵਾਪਸ ਕਰਾਂਗੇ।
ਹਾਂਜੀ, ਫੇਰ ਵਾਪਸ ਕਰਾਂਗੇ। ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਵੀ ਗੱਲ ਬਾਈ ਦੀ ਸਹੀ ਆ। ਕੱਦ ਵੀਰੇ ਤੁਸੀਂ ਆਪ ਚੈੱਕ ਕਰ ਲਿਓ ਹਰੇਕ ਪਸ਼ੂ ਦਾ, ਵੀਡੀਓ ਭਲਾ ਦੋ ਵਾਰੀ ਵੇਖ ਲਿਓ। ਜੇ ਥਣਾਂ ਚੋਂ ਗਲਤ ਨਿਕਲਦੀ ਆ ਜਾਂ ਕੱਟੀਆਂ ਦੇ ਕੋਈ ਫੋਟ ਛਾਂਗ ਨਿਕਲਦੀ ਆ ਤਾਂ ਤੁਹਾਡੀ ਸਾਈ ਵਾਪਸ ਹੋਊਗੀ। ਜੇ ਤੁਸੀਂ ਵੀਰੇ ਇੱਥੇ ਆ ਕੇ ਕਹਿੰਦੇ ਆ ਬਈ ਇਹ ਛੋਟੀ ਆ, ਇਹ ਵੱਡੀ ਆ, ਤਾਂ ਉਹਦੇ 'ਚ ਆਪਣੀ ਸਾਈ ਨਹੀਂ ਵਾਪਸ ਹੋਣੀਗੀ। ਕੱਦ ਬੈੱਡ ਦੀ ਚੈੱਕ ਕਰ ਲਓ, ਦੁੱਧ ਜਿੰਨਾ ਦੱਸਿਆ ਪੂਰਾ ਹੋਊਗਾ। ਤੇ ਮੇਰਾ ਵੀ ਰਾਏ ਨਾ ਕਰਿਆ ਕਰੋ, ਲੈ ਜਾਇਆ ਕਰੋ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਤੇ ਬਾਈ ਕਹਿੰਦਾ ਆਪਾਂ ਇਕੱਲੇ ਕਰੇ ਬੰਦੇ ਆ ਬਈ, ਨਾ ਆਪਾਂ ਕਿਸੇ ਨੂੰ ਪਹੁੰਚ ਕਰਾ ਸਕਦੇ, ਆਪਣੇ ਘਰੋਂ ਆ ਕੇ ਲੈ ਜਿਓ, ਆਪਦੀ ਪਰਖ ਕਰਕੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।